ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. Punjab ਸਰਕਾਰ ਵੱਲੋਂ ਕੁੜੀਆਂ ਪੜ੍ਹਾਓ ਤੇ ਕੁੜੀਆਂ ਬਚਾਓ ਦੇ ਤਹਿਤ ਅ, ਪੜ੍ਹਾਈ ਨੂੰ ਪ੍ਰਮੋਟ ਕੀਤਾ ਜਾ ਰਿਹਾ ਤੇ ਧੀਆਂ ਦੀ ਸੁਰੱਖਿਆ ਲਈ ਇੱਕ ਨਵੀਂ ਖੇਡ ਜੋ ਚੱਲ ਰਹੀ ਹੈ ਕਰਾਟੇ, ਉਸ ਦੀ ਸਿੱਖਿਆ ਫ੍ਰੀ ਮੁਹੱਈਆ ਕਰਵਾਈ ਜਾ ਰਹੀ ਹੈ। ਵੱਖ-ਵੱਖ ਸਕੂਲਾਂ ਦੇ ਵਿੱਚ ਅ, ਸਿਖਲਾਈ ਸੈਂਟਰ ਖੋਲ੍ਹੇ ਜਾ ਰਹੇ ਨੇ ਔਰ ਅ, ਜੋ ਅ, ਸਿਖਲਾਈ ਦਿੰਦੇ ਨੇ ਟੀਚਰ, ਉਹਨਾਂ ਨੂੰ ਉਹਨਾਂ ਸਕੂਲਾਂ ਵਿੱਚ ਭੇਜ ਕੇ ਲੜਕੀਆਂ ਨੂੰ ਸਿਖਲਾਈ ਦਿੱਤੀ ਜਾਂਦੀ ਹੈ। ਤੇ ਹੁਣ ਦਾ ਗੱਲ ਕਰਦੇ ਹਾਂ ਹੁਸ਼ਿਆਰਪੁਰ ਦੇ ਅ, ਡਗਾਣਾ ਕਲਾਂ ਦੇ ਵਿਖੇ ਜੋ ਅ, ਸਰਕਾਰੀ ਸਕੂਲ ਹੈ, ਉਸ ਦੀਆਂ ਕੁਝ ਲੜਕੀਆਂ ਨੇ ਟ੍ਰੇਨਿੰਗ ਲੈ ਕੇ ਅ, ਜੋ ਬਲਾਕ ਪੱਧਰ ਦੇ ਮੁਕਾਬਲੇ ਹੋਏ ਸੀ ਕਰਾਟੇ ਦੇ, ਉਹਦੇ ਵਿੱਚ ਭਾਗ ਲਿਆ ਤੇ ਕੁਝ ਪੋਜੀਸ਼ਨਾਂ ਵੀ ਹਾਸਲ ਕੀਤੀਆਂ ਨੇ। ਅਸੀਂ ਉਹ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਪ੍ਰੈਕਟਿਸ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਸੋ ਸਾਡੇ ਨਾਲ ਬੱਚੇ ਮੌਜੂਦ ਨੇ। ਅ, ਹਾਂਜੀ ਹਾਂਜੀ ਕੀ ਨਾਮ ਹੈ ਬੇਟਾ?
ਮੇਰਾ ਨਾਮ ਜੈਸਲੀਨ ਹੈ। ਮੈਂ ਸਰਕਾਰੀ ਹਾਈ ਸਕੂਲ ਡਗਾਣਾ ਕਲ ਵਿੱਚ ਅੱਠਵੀਂ ਕਲਾਸ ਦੀ ਵਿਦਿਆਰਥਣ ਹਾਂ। ਅਸੀਂ ਕੱਲ੍ਹ ਕਰਾਟੇ ਟੂਰਨਾਮੈਂਟ ਵਿੱਚ ਚਾਰ ਪੁਜ਼ੀਸ਼ਨਾਂ ਹਾਸਿਲ ਕੀਤੀਆਂ ਹੈ। First gold medal gold medal, second silver medal and third position ਸਾਡੀ ਹੈ ਬਰਾਊਨ ਮੈਡਲ ਦੀ। ਹਾਂ,
ਤੁਹਾਡਾ ਕੀ ਮੈਡਲ ਆਇਆ?
ਸਾਡਾ ਸਿਲਵਰ ਮੈਡਲ।
ਤੇ ਕਿੱਥੇ ਪ੍ਰੈਕਟਿਸ ਕਰਦੇ ਤੁਸੀਂ?
ਅਸੀਂ ਆਪਣੇ ਸਕੂਲ ਵਿੱਚ ਹੀ ਪ੍ਰੈਕਟਿਸ ਕਰਦੇ ਹਾਂ।
ਤੇ ਸਕੂਲ ਵਿੱਚ ਕੌਣ ਸਿਖਾਉਣ ਆਉਂਦਾ ਤੁਹਾਨੂੰ?
ਸਾਨੂੰ ਜਗਮੋਹਨ ਸਰ ਸਿਖਾਉਣ ਆਉਂਦੇ ਆ।
ਠੀਕ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿੱਥੇ ਤੱਕ ਤੁਸੀਂ ਖੇਡਣਾ ਚਾਹੁੰਦੇ ਹੋ?
ਮੈਂ ਅੱਗੇ ਤੋਂ ਅੱਗੇ ਜ਼ਿਆਦਾ ਵਧੀਆ ਖੇਡਣਾ ਚਾਹੁੰਦੀ, ਮੈਂ ਇੰਟਰਨੈਸ਼ਨਲ ਤੱਕ ਖੇਡਣਾ ਚਾਹੁੰਦੀ ਹਾਂ। ਮੈਂ
ਕਰਾਟੇ ਸ- ਤੁਸੀਂ ਹੁਣ ਕੁਛ ਤਾਂ ਸਿੱਖ ਚੁੱਕੇ ਹੋ ਤੇ ਕਿੱਦਾਂ ਦਾ ਫੀਲ ਕਰਦੇ ਹੋ ਆਪਣੀ ਸੁਰੱਖਿਆ ਨੂੰ ਲੈ ਕੇ?
ਮੈਂ ਬਹੁਤ ਵਧੀਆ ਫੀਲ ਕਰਦੀ ਹਾਂ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਨਿਸ਼ਾ ਸਰ.
ਹਾਂਜੀ, ਕਿਹੜੀ ਖੇਡ ਖੇਡਦੇ ਹੋ?
ਕਰਾਟੇ.
ਤੇ ਕ- ਮੁਕਾਬਲਿਆਂ ਵਿੱਚ ਭਾਗ ਲਿਆ ਬਲਾਕ ਪੱਧਰ ਦੇ ਤੇ ਕਿਹੜੀ ਪੋਜੀਸ਼ਨ ਆਈ ਹੈ?
First position.
ਤੇ ਕਿਵੇਂ ਮਹਿਸੂਸ ਹੋ ਰਿਹਾ ਹੁਣ?
ਸਰ, ਬਹੁਤ ਵਧੀਆ।
ਖੇਡਾਂ ਨੂੰ ਕਿਵੇਂ ਦੇਖਦੇ ਹੋ?
ਅਸੀਂ ਖੇਡਾਂ ਨੂੰ ਬਹੁਤ ਵਧੀਆ ਨਜ਼ਰ ਨਾਲ ਦੇਖਦੇ ਹਾਂ।
ਤੇ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਅ, ਵਿੱਚ ਰੁਚੀ ਹੈ ਤੁਹਾਡੀ। ਆਪਣੀ ਸੁਰੱਖਿਆ ਨੂੰ ਲੈ ਕੇ ਕੀ ਦੇਖਦੇ ਹੋ ਕਿ ਕਿਵੇਂ ਦਾ ਇਹ ਸਿੱਖਦੇ ਪਏ ਹੋ ਤੇ ਕਿਵੇਂ ਤੁਸੀਂ ਆਪਣੀ ਸੇਫਟੀ ਨੂੰ ਲੈ ਕੇ ਮੰਨਦੇ ਹੋ ਇਸ ਚੀਜ਼ ਨੂੰ?
ਸਰ, ਕਰਾਟੇ ਸਿੱਖਦੇ ਹੋਏ ਅਸੀਂ ਆਪਣੇ ਆਪ ਨੂੰ ਬਹੁਤ ਸੁਰੱਖਿਅਤ ਮੰਨਦੇ ਹਾਂ। ਅਸੀਂ ਆਪਣੇ ਸੁਰੱਖਿਆ ਨੂੰ ਬਹੁਤ, ਮਤਲਬ ਅਸੀਂ ਸੁਰੱਖਿਆ ਦੇ ਲਈ ਬਹੁਤ ਕਾਬਿਲ ਬਣ ਚੁੱਕੇ ਹਾਂ। ਆਪਣੀ ਸੁਰੱਖਿਆ ਆਪ ਕਰ ਸਕਦੇ ਹਾਂ ਕਰਾਟੇ ਦੇ ਕਰਕੇ।
ਤੇ ਕੀ ਮੈਸੇਜ ਦੇਣਾ ਚਾਹੋਗੇ ਬਾਕੀ ਬੱਚਿਆਂ ਨੂੰ?
ਮੈਂ ਬਾਕੀ ਬੱਚਿਆਂ ਨੂੰ ਵੀ ਇਹੀ ਮੈਸੇਜ ਦੇਣਾ ਚਾਹੂੰਗੀ, ਘੱਟੋ ਘੱਟ ਕਰਾਟੇ ਸਿੱਖ ਕੇ ਅਤੇ ਪੜ੍ਹਾਈ ਕਰਕੇ ਅੱਗੇ ਵਧੋ ਅਤੇ ਖੇਡਾਂ ਵਿੱਚ ਵੀ ਆਪਣੀ ਰੁਚੀ ਰੱਖੋ ਅਤੇ ਪੜ੍ਹਾਈ ਵਿੱਚ ਵੀ।
ਠੀਕ। ਹਾਂਜੀ ਬੇਟਾ, ਕੀ ਨਾਮ ਹੈ ਜੀ?
ਅੰਜਲੀ।
ਅਹ ਕੀ ਤੁਸੀਂ ਐਗਜ਼ੀਬਿਸ਼ਨ ਕੀਤੀ ਸੀ ਉੱਥੇ?
ਅਸੀਂ ਆਪਣੇ ਆਪਣਾ ਮਾਡਲ ਲੈ ਕੇ ਗਏ ਸੀ ਅਤੇ ਉੱਥੇ ਅਸੀਂ ਆਪਣੀ ਪ੍ਰੈਜੈਂਟੇਸ਼ਨ ਦਿੱਤੀ ਅਤੇ ਸਾਡੀ ਸੈਕਿੰਡ ਪੁਜ਼ੀਸ਼ਨ ਆਈ।
ਠੀਕ ਹੈ। ਤੇ ਕੀ ਇਹਦੇ ਵਿੱਚ ਕੀ ਤੁਸੀਂ ਦਿਖਾਇਆ ਸੀ ਉੱਥੇ?
ਅਸੀਂ ਇਹਦੇ ਵਿੱਚ ਦਿਖਾਇਆ ਸੀ ਕਿ ਅਲੱਗ ਅਲੱਗ ਗ੍ਰਾਫ ਦੇ ਬਾਰੇ, ਕਿ ਅਸੀਂ ਕਿਹੜੇ ਗ੍ਰਾਫ ਨੂੰ ਕਿੱਦਾਂ ਰਿਪਰੈਜ਼ੈਂਟ ਕਰਦੇ ਹੁੰਦੇ।
ਤੇ ਇਹਦੇ ਬਾਰੇ ਕੁਝ ਡਿਟੇਲ 'ਚ ਦੱਸੋਗੇ ਤੁਹਾਨੂੰ?
ਪਾਈ ਚਾਰਟ ਕੁੱਲ ਅਤੇ ਭਾਗਾਂ ਨੂੰ ਦਰ ਆਪਸ ਦੇ ਸੰਬੰਧ ਨੂੰ ਦਰਸਾਉਂਦਾ ਹੈ। ਚੱਕਰ ਨੂੰ ਅਰਧ ਵਿਆਸ ਵਿੱਚ ਵੀ ਵੰਡਿਆ ਜਾਂਦਾ ਹੈ। ਚੱਕਰ ਕੁੱਲ ਤਿੰਨ ਸੌ ਸੱਠ ਡਿਗਰੀ ਦਾ ਹੁੰਦਾ ਹੈ। ਪਾਈ ਚਾਰਟ ਹੈ। ਅਤੇ ਨੈਕਸਟ ਸਾਡੇ ਕੋਲ ਬਾਰ ਗ੍ਰਾਫ ਹੈ। ਬਾਰ ਗ੍ਰਾਫ ਡਾਟਾ ਨੂੰ ਪ੍ਰੈਜ਼ੈਂਟ ਕਰਦਾ ਹੈ, ਜਿਸ ਦੇ ਵਿੱਚ ਅਸੀਂ ਬਾਰਸ ਨੂੰ ਡਰੋ ਕਰਕੇ ਇਨਫੋਰਮੇਸ਼ਨ ਪ੍ਰੈਜ਼ੈਂਟ ਕਰਦੇ ਹਾਂ। ਅਤੇ ਅਗਲਾ ਸਾਡੇ ਕੋਲ ਹਿਸਟੋਗ੍ਰਾਮ ਗ੍ਰਾਫ ਹੈ। ਇਸ ਤੋਂ ਅਸੀਂ ਗ੍ਰਾਫਿਕ ਰਿਪਰੈਜ਼ੈਂਟੇਸ਼ਨ ਨੂੰ ਗ੍ਰਾਫ ਉੱਤੇ ਪ੍ਰਦਰਸ਼ਿਤ ਕੀਤਾ ਜਾਂਦਾ ਹੈ। ਗ੍ਰਾਫ ਦੇ ਰੂਪ ਵਿੱਚ ਆਮ ਪ੍ਰਦਰਸ਼ਨੀ ਨੂੰ ਹਿਸਟੋਗ੍ਰਾਮ ਗ੍ਰਾਫ ਕਹਿੰਦੇ ਹਨ। ਅਤੇ ਲਾਸਟ ਸਾਡੇ ਕੋਲ ਹੈ ਲਾਈਨ ਗ੍ਰਾਫ। ਲਾਈਨ ਗ੍ਰਾਫ ਉਹਨਾਂ ਉਸ ਡਾਟਾ ਨੂੰ ਪ੍ਰੈਜ਼ੈਂਟ ਕਰਦਾ ਹੈ ਜਿਸ ਜੋ ਵਕਤ ਦੇ ਹਿਸਾਬ ਨਾਲ ਹੀ ਹਮੇਸ਼ਾ ਬਦਲਦੇ ਰਹਿੰਦੇ ਹਨ।
ਕੀ ਕਹਿਣਾ ਚਾਹੋਗੇ, ਬੱਚਿਆਂ ਨੇ ਮੈਡਲ ਹਾਸਲ ਕੀਤੇ ਨੇ ਜੀ ਔਰ ਸਕੂਲ ਵੀ ਬੁਲੰਦੀਆਂ ਵੱਲ ਜਾ ਰਿਹਾ, ਸਪੋਰਟਸ ਖੇਡਾਂ ਦੇ ਪੜ੍ਹਾਈ ਦੇ ਵਿੱਚ ਤਾਂ ਹੈ ਹੀ ਸੀ ਤੇ ਸਪੋਰਟਸ ਵਿੱਚ ਵੀ ਅੱਗੇ ਵਧ ਰਿਹਾ ਜੀ।
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਜਿਹੜਾ ਵਧਾਈ ਹੈ। ਇਹ ਟੀਮ ਐਫਰਟਸ ਹੁੰਦੇ ਨੇ। ਦੇਖੋ ਜੀ, ਜਿਸ ਦਿਨ ਕਰਾਟੇ ਸੀ, ਮੈਨੂੰ ਪਤਾ ਹੈ ਉਸ ਦਿਨ ਅਸੀਂ ਕਿਸ ਤਰ੍ਹਾਂ ਬੱਚੇ ਭੇਜੇ ਹੈ। ਅੰਤਾਂ ਦੀ ਬਾਰਿਸ਼ ਅਤੇ ਮਤਲਬ ਬਹੁਤ ਜ਼ਿਆਦਾ ਠੰਡ ਸੀ, ਫਿਰ ਵੀ ਅਸੀਂ ਕੋਸ਼ਿਸ਼ ਕੀਤੀ, ਮੇਰੇ ਸਟਾਫ ਮੈਂਬਰਸ ਨੇ ਸਹਿਯੋਗ ਦਿੱਤਾ, ਕਿਉਂਕਿ ਸਰਕਾਰੀ ਹਾਈ ਸਕੂਲ ਡਗਾਣਾ ਕਲਾਂ ਤੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਗਪੁਰ ਤੱਕ ਦਾ ਜਿਹੜਾ ਸਫ਼ਰ ਹੈ, ਉਹ ਉੱਥੇ ਤੱਕ ਬੱਚੇ ਪਹੁੰਚਾਉਣੇ ਔਰ ਵਰਦੇ ਮੀਂਹ ਦੇ ਵਿੱਚ ਲੈ ਕੇ ਜਾਣੇ, ਇਹਦੇ ਦੌਰਾਨ ਜਿਹੜਾ ਹੈ ਕੁਝ ਪ੍ਰੋਬਲਮਸ ਵੀ ਆਈਆਂ, ਪਰ ਚਲੋ ਅਸੀਂ ਬੱਚੇ ਭੇਜੇ ਉੱਥੇ। ਅਤੇ ਮੇਰੇ ਲਈ ਇਹ ਬਹੁਤ ਸੰਤੋਸ਼ਜਨਕ ਗੱਲ ਹੈ ਕਿ ਉਸ ਦਿਨ ਬੱਚੇ ਇੰਨੀ ਮਿਹਨਤ ਦੇ ਨਾਲ ਇੰਨੇ ਮੀਂਹ ਪੈਂਦੇ ਦੇ ਵਿੱਚ ਗਏ ਅਤੇ ਬੱਚਿਆਂ ਨੇ ਪੁਜ਼ੀਸ਼ਨਾਂ ਲਈਆਂ। ਅਸੀਂ ਅੱਠ ਵਿਦਿਆਰਥੀ ਭੇਜੇ ਸੀ, ਉਹਨਾਂ ਦੇ ਵਿੱਚੋਂ ਚਾਰ ਬੱਚੇ ਸਾਡੇ ਪੁਜ਼ੀਸ਼ਨਾਂ ਲੈ ਕੇ ਆਏ ਆ, ਬੜੇ ਹੀ ਮਾਣ ਦੀ ਗੱਲ ਹੈ। ਅਤੇ ਨਾਲ ਦੀ ਨਾਲ ਬਲੋਕ ਲੈਵਲ 'ਤੇ ਸਾਡੇ science exhibition and math exhibition ਹੋਇਆ ਸੀ, ਉਹਦੇ ਵਿੱਚ ਵੀ ਡਗਾਣੇ ਦੀ ਪੁਜ਼ੀਸ਼ਨ ਆਈ ਹੈ। ਮੇਰੇ ਲਈ ਬਹੁਤ ਬਹੁਤ ਖੁਸ਼ੀ ਵਾਲੀ ਗੱਲ ਹੈ। ਸਾਡੇ ਸਟਾਫ ਮੈਂਬਰਸ ਜਿਹੜੇ ਨੇ ਬਹੁਤ ਮਿਹਨਤ ਕਰਦੇ ਨੇ, ਹਰ ਫੀਲਡ ਦੇ ਵਿੱਚ ਡਗਾਣਾ ਜਿਹੜਾ ਅੱਗੇ ਜਾ ਰਿਹਾ, ਬਹੁਤ ਹੀ ਵਧੀਆ ਗੱਲ ਹੈ ਅਤੇ ਮੇਰੇ ਵੱਲੋਂ ਸਾਰਿਆਂ ਨੂੰ ਵਧਾਈ। ਅਤੇ ਜਿਹੜੀ ਚੀਜ਼ ਅਸੀਂ ਕਰਾਟਿਆਂ ਦੀ ਗੱਲ ਕੀਤੀ ਹੈ, ਸਾਨੂੰ ਡਿਪਾਰਟਮੈਂਟ ਵੱਲੋਂ ਰਾਣੀ ਲక్ష్ਮੀ ਬਾਈ ਆਤਮ ਪ੍ਰਸ਼ਿਕਸ਼ਣ ਬਲ ਦੇ ਅਧੀਨ ਗ੍ਰਾਂਟ ਆਉਂਦੀ ਹੈ ਹਰ ਸਾਲ। ਉਹਦੇ ਅਧੀਨ ਅਸੀਂ ਤਸਦੀਕਸ਼ੁਦਾ ਜਿਹੜੀ ਯੂਨੀਵਰਸਿਟੀ ਹੈ ਜਾਂ ਕਾਲਜ ਹੈ, ਉਸ ਤੋਂ ਜਿਹੜੇ ਪ੍ਰਸ਼ਿਕਸ਼ਿਤ ਕਰਾਟੇ ਕੋਚ ਨੇ ਉਹਨਾਂ ਨੂੰ ਹਾਇਰ ਕਰੀਦਾ ਅਤੇ ਉਹ ਲੜਕੀਆਂ ਨੂੰ ਸਕੂਲ ਵਿੱਚ ਆ ਕੇ ਡੇਲੀ ਚਾਲੀ ਦਿਨ ਲਈ ਜਿਹੜੀ ਹੈ ਉਹ ਕੋਚਿੰਗ ਦਿੰਦੇ ਨੇ। ਅਤੇ ਇਹਦਾ ਮਕਸਦ ਇੱਕੋ ਹੀ ਇੱਕ ਹੈ ਮੇਨ, ਕਿ ਲੜਕੀਆਂ ਨੂੰ ਆਤਮ ਨਿਰਭਰ ਅਤੇ ਆਤਮ ਸੁਰੱਖਿਆ ਲਈ ਜਿਹੜਾ ਹੈ ਪ੍ਰਫੁੱਲਿਤ ਕਰਨਾ, ਉਹਨਾਂ ਦੇ ਵਿੱਚ ਆਤਮ ਸ਼ਿਕਸ਼ਣ ਜਿਹੜਾ ਹੈ, ਆਤਮ ਰਕਸ਼ਾ ਜਿਹੜਾ ਬਲ ਹੈ, ਉਹਦੇ ਲਈ ਉਹਨਾਂ ਨੂੰ ਤਿਆਰ ਕਰਨਾ। ਅਤੇ ਬਹੁਤ ਵਧੀਆ ਜਿਹੜਾ ਐਫਰਟ ਹੈ ਸਰਕਾਰ ਦਾ, ਅਸੀਂ ਉਸ ਐਫਰਟ ਨੂੰ ਅੱਗੇ ਵਧਾ ਰਹੇ ਹਾਂ ਅਤੇ ਸਾਡੇ ਬੱਚੇ ਵੀ ਉਹਨਾਂ ਲੀਹਾਂ 'ਤੇ ਹੀ ਚੱਲ ਰਹੇ ਨੇ ਅਤੇ ਬੱਚਿਆਂ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਕਰਾਟਿਆਂ ਵਿੱਚ ਬੱਚੇ ਪ੍ਰਾਈਜ਼ ਲੈ ਕੇ ਆਏ ਨੇ, then block level 'ਤੇ ਸਾਇੰਸ ਐਂਡ ਮੈਥ ਦੇ ਕੁਇਜ਼ ਹੋਏ ਨੇ, ਪ੍ਰਦਰਸ਼ਨੀਆਂ ਹੋਈਆਂ ਨੇ, ਉਹਦੇ ਵਿੱਚ ਬੱਚੇ ਗਏ ਨੇ ਅਤੇ ਬਹੁਤ ਵਧੀਆ ਲੱਗਿਆ। ਮੇਰੇ ਵੱਲੋਂ ਸਾਰਿਆਂ ਨੂੰ, ਸਮੂਹ ਸਟਾਫ ਮੈਂਬਰਸ ਨੂੰ, ਗਾਈਡ ਅਧਿਆਪਕਾਂ ਨੂੰ ਅਤੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਅਤੇ ਪਰਮਾਤਮਾ ਅੱਗੇ ਅਰਦਾਸ ਹੈ ਕਿ ਇਸੇ ਤਰ੍ਹਾਂ ਹੀ ਅੱਗੇ ਤੋਂ ਹੋਰ ਵੀ ਬੱਚੇ ਪ੍ਰਾਪਤੀਆਂ ਕਰਨ ਅਤੇ ਸਕੂਲ ਦਾ ਹੋਰ ਨਾਮ ਰੌਸ਼ਨ ਕਰਨ। Thank you.
ਸੋ ਬਹੁਤ ਬਹੁਤ ਮੁਬਾਰਕਾਂ ਪ੍ਰਿੰਸੀਪਲ ਸਾਹਿਬ ਅਤੇ ਸਮੂਹ ਸਟਾਫ ਨੂੰ, ਬੱਚਿਆਂ ਨੂੰ ਵੀ।
ਸੋ ਇਹਨਾਂ ਬੱਚਿਆਂ ਦੇ ਖੇਡਾਂ ਪ੍ਰਤੀ ਲਗਨ ਦੇਖ ਕੇ, ਅ, ਪੜ੍ਹਾਈ ਵਿੱਚ ਤਾਂ ਇਹ ਮੋਹਰੀ ਹੈ ਹੀ ਨੇ, ਅੱਗੇ ਵੱਧ ਰਹੀਆਂ ਨੇ ਤੇ ਕਰਾਟੇ ਦੇ ਵਿੱਚ ਵੀ ਆਪਣੀ ਸੇਫਟੀ ਨੂੰ ਲੈ ਕੇ ਪ੍ਰੈਕਟਿਸ ਜੋ ਚੱਲ ਰਹੀ ਆ। ਸੋ ਬਚ ਕੇ ਰਹਿਣਾ ਇਹਨਾਂ ਬੱਚੀਆਂ ਤੋਂ ਜਿਹੜੀਆਂ ਅ, ਖੇਡਾਂ ਦੇ ਵਿੱਚ ਉਤਸ਼ਾਹ ਦੇ ਨਾਲ ਅ, ਖੇਡ ਰਹੀਆਂ ਨੇ ਤੇ ਬੱਚਿਆਂ ਦੇ ਬੁਲੰਦ ਹੌਸਲੇ ਨੇ ਤੇ ਇਹ ਬੱਚੀਆਂ ਆਪਣੀ ਸੇਫਟੀ ਲਈ ਅ, ਇਹ ਜਦੋਂ ਪ੍ਰੈਕਟਿਸ ਚੱਲ ਰਹੀ ਆ ਕਰਾਟਿਆਂ ਦੀ, ਬਖੂਬੀ ਸਿੱਖ ਰਹੀਆਂ ਨੇ ਤੇ ਜੋ ਵੀ ਅ, ਕਿਸੇ ਤਰ੍ਹਾਂ ਦੇ ਕੋਈ ਵਿਅਕਤੀ ਨੇ, ਉਹ ਕਿਸੇ ਤਰ੍ਹਾਂ ਦੀ ਕੋਈ ਹਰਕਤ ਕਰਦੇ ਨੇ ਤੇ ਇਹਨਾਂ ਬੱਚਿਆਂ ਨੂੰ ਹੋਰ ਵੀ ਇਸ ਪ੍ਰਤੀ ਅ, ਸਿੱਖਣਾ ਚਾਹੀਦਾ ਤੇ ਆਪਣੀ ਆਤਮ ਰੱਖਿਆ ਲਈ ਉਹਨਾਂ ਦਾ ਮੁਕਾਬਲਾ ਕਰਕੇ ਅੱਗੇ ਵਧਣਾ ਚਾਹੀਦਾ। ਤੇ ਸੋ ਇਜਾਜ਼ਤ ਚਾਹੁੰਦੇ ਹਾਂ, ਕੈਮਰਾ ਪਰਸਨ ਮੁਸਕਾਨ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਸੋ ਇਜਾਜ਼ਤ ਦਿਓ, ਧੰਨਵਾਦ।
An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.